ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਇੱਧਰਲਿਆਂ ਨੂੰ, ਬਾਹਰਲਿਆਂ ਨੂੰ ਜੀ। ਇਹ ਲੱਗੇ ਜੀ, ਸਵੇਰ ਦਾ ਟਾਈਮ ਆ ਜੀ। ਤੇ ਲੈ ਕਰੋ ਜੀ ਪਹਿਲਾਂ ਤਾਂ ਵਿਊ ਚੈੱਕ ਅੱਜ ਦਾ। ਮੱਠੀ ਮੱਠੀ ਧੁੱਪ ਆ ਜੀ ਤੇ ਬੱਦਲਵਾਈ ਜੀ ਵੀ, ਕੁਝ ਹਵਾ ਜੀ ਵੀ ਚੱਲਦੀ ਆ ਜੀ ਮੱਠੀ ਮੱਠੀ। ਸਾਰਾ ਹੀ ਕੰਮ ਆ ਜੀ ਹੁਣ। ਜਿਵੇਂ ਕਿ ਤੁਹਾਨੂੰ ਪਤਾ ਵੀ ਹੁਣ ਸਰਦੀ ਦਾ ਮੌਸਮ ਆ ਗਿਆ, ਧੁੱਪ ਵੀ ਨਿਕਲ ਜਾਂਦੀ ਆ ਤੇ ਬੱਦਲਵਾਈ ਵੀ ਰਹਿੰਦੀ ਆ ਜ਼ਿਆਦਾ। ਤੇ ਸਵੇਰ ਦਾ ਟਾਈਮ ਆ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ ਸਾਡੀ ਵੀਡੀਓ ਦੇਖਣ ਲਈ, ਸਪੋਰਟ ਕਰਨ ਲਈ ਜੀ। ਤੇ ਚਾਹ ਪਾਣੀ ਪੀ ਲਿਆ, ਮਿਲਾਉਂਦੇ ਉੱਧਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਕਰੋ ਅੱਜ ਦਾ ਵਿਊ ਚੈੱਕ। ਕੱਲ੍ਹ ਦਾ ਮੀਂਹ ਪੈ ਰਿਹਾ ਥਾ ਤੇ ਨਿਕਲ ਗਈ ਅੱਜ ਧੁੱਪਾ। ਮਿਲੋ।
ਸਤਿ ਸ੍ਰੀ ਅਕਾਲ।
ਲਓ ਜੀ, ਮਿਲੋ ਮੰਮੀ ਜੀ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਧਰੀ ਵੀ ਹੈ ਜੀ ਚਾਹ ਅਸੀਂ ਤੇ ਨਾਲ ਹੀ ਅਲਸੀ ਵੀ ਰਲਾਈ ਵੀ ਹੈ ਜੀ। ਆਜੋ ਜੀ ਤੁਸੀਂ ਵੀ ਖਾ ਲਓ। ਠੰਡ ਬਹੁਤ ਹੋਈ ਵੀ ਹੈ ਸਾਡੇ, ਮੀਂਹ ਪੈਂਦਾ ਜੀ, 2-3 ਦਿਨ ਹੋ ਗਏ। ਮੀਂਹ ਨੇ ਕੰਮ ਖਰਾਬ ਕਰਿਆ ਵਾ ਜੀ। ਹੋਰ ਚੈੱਕ ਕਰੋ ਜੀ ਅੱਜ ਦਾ, ਸਾਡੇ ਅੱਜ ਧੁੱਪ ਨਿਕਲ ਆਈ ਜੀ ਬਾਹਰ।
ਕੱਲ੍ਹ ਦੇ ਮੀਂਹ ਨੇ ਬੁਰੇ ਹਾਲ ਕਰੇ ਪਏ।
ਰਾਤ ਮੀਂਹ ਪਈ ਗਿਆ ਸਾਰੀ ਰਾਤ ਹੀ। ਲਓ ਜੀ, ਅਸੀਂ ਲੱਗੇ ਅੱਜ ਅਰਬੀ ਦੀ ਸਬਜ਼ੀ ਬਣਾਉਣ। ਅਰਬੀ ਇੱਧਰ ਕੱਟ ਕੇ ਤਿਆਰ ਕਰੀ ਵੀ ਆ, ਪਾਣੀ 'ਚ ਪਾਈ ਵੀ ਆ। ਤੇ ਇੱਧਰ ਅਰਬੀ ਪਾਈ ਵੀ ਪਾਣੀ 'ਚ। ਤਾਂ ਇੱਧਰ ਪਾ ਲਿਆ ਜੀ ਸਾਰਾ ਸਮਾਨ ਕੁੰਡੇ 'ਚ, ਲਸਣ, ਮਿਰਚਾਂ ਮੁਰਚਾਂ, ਨਮਕ, ਮਸਾਲਾ, ਸਭ ਕੁਝ ਪਾ ਲਿਆ ਜੀ। ਹੁਣ ਇਹਨੂੰ ਕਰੂੰਗਾ ਜੀ ਕੁੱਟ ਕੇ ਤਿਆਰ। ਇੱਧਰ ਅਸੀਂ ਮੇਥੇ ਵੀ ਲਿਆ ਕੇ ਰੱਖ ਲਏ ਜੀ ਕੋਲ, ਅਦਰਕ, ਪਿਆਜ਼ ਸਾਰਾ ਕੁਝ ਰੱਖਿਆ ਜੀ ਕੱਟ ਕੇ। ਹੁਣ ਕੁੱਟ ਲਈਏ ਜੀ ਮਸਾਲਾ।
ਖਾਸੇ ਦਿਨ ਬਾਅਦ ਲੱਗੇ ਅਰਬੀ ਹੁਣ ਫੇਰ ਦੁਬਾਰਾ ਬਣਾਉਣਾ ਨਾ।
ਅੱਜ ਜੀ ਕਰਿਆ, ਮੈਂ ਕਿਹਾ ਬਣਾ ਲਈਏ ਅਰਬੀ। ਵਧੀਆ ਲੱਗਦੀ ਠੰਡ 'ਚ। ਬਸ ਹੁਣ ਆਹ ਮਹੀਨਾ, ਫਰਵਰੀ ਮਹੀਨਾ ਖਾ ਹੋਣੀ ਬਸ, ਉਸ ਤੋਂ ਬਾਅਦ ਬੰਦ ਹੋ ਜਾਣੀ ਅਰਬੀ।
ਫਿਰ ਗਰਮੀ ਆ ਜਾਣੀ ਹੈ ਨਾ।
ਫੇਰ ਨਹੀਂ ਖਾ ਹੁੰਦੀ ਅਰਬੀ। ਬਸ ਠੰਡ ਠੰਡ 'ਚ ਹੀ ਲੱਗਦੀ ਵਧੀਆ ਅਰਬੀ। ਖਰਾਬ ਕਰਦੀ ਗਰਮੀ 'ਚ ਅਰਬੀ।
ਲਓ ਜੀ, ਤੇਲ ਹੋ ਗਿਆ ਯਾਰ ਗਰਮਾ ਗਰਮ। ਇੱਧਰ ਪਾਤਾ ਜੀ ਅਸੀਂ ਮੇਥੇ ਤੇ ਨਾਲ ਹੀ ਥੋੜਾ ਜਿਹਾ ਸਾਬਤ ਕਾਲੀ ਮਿਰਚ ਵਾਲਾ ਮਸਾਲਾ ਵੀ ਪੈ ਗਿਆ ਜੀ। ਆ ਲਓ ਜੀ, ਅਦਰਕ ਵੀ ਪਾਤਾ ਜੀ। ਮੇਥੇ ਹੋ ਗਏ ਲਾਲੋ ਲਾਲ। ਮਾੜੇ ਜਿਹੇ ਹਿਲਾ ਕੇ ਇੱਧਰ ਮਸਾਲਾ ਤਿਆਰ ਆ ਸਾਡਾ। ਮਸਾਲਾ ਥੋੜ੍ਹਾ ਜਿਹਾ। ਮਸਾਲਾ ਤਿਆਰ ਹੋ ਗਿਆ। ਇੱਧਰ ਪਾਣੀ ਗਰਮ ਰੱਖਿਆ ਵਾ ਤਰੀ ਪਾਣੇ ਨੂੰ। ਇੱਧਰ ਪਾ ਲਈਏ ਜੀ ਕੁੰਡੇ 'ਚ ਪਾਣੀ। ਕੁੰਡਾ ਖੜਕਾ ਦਿਆ, ਹੁਣ ਸੁੱਕ ਜੂਗਾ ਇਹ ਸੋਠਾ। ਚਲੋ ਜੀ।
ਲਓ ਜੀ, ਮਸਾਲਾ ਹੋ ਗਿਆ ਤਾ ਤਿਆਰ। ਲਗੇ ਹੁਣ ਅਰਬੀ ਪਾਣ ਵਿੱਚ।
ਅਮੀਰ ਹੀ ਲੱਗਦਾ ਕਹਿੰਦੇ।
ਹੁਣ ਪਾਣੀ ਦੇ ਬਾਅਦ ਤਰੀ ਹੈ ਨਾ।
ਆਹ ਦੇਖ, ਪਿੱਛੇ ਗਰਮ ਪਾਣੀ ਰੱਖਿਆ ਵਾ, ਇਸੇ ਤਰ੍ਹਾਂ ਪਾਣੀ। ਗਰਮ ਪਾਣੀ ਦੀ ਵਧੀਆ ਰਹਿੰਦੀ ਨਾ, ਨਾਲ ਹੀ ਉਬਾਲੀ ਚੱਕ ਲੈਂਦੀ, ਨਹੀਂ ਤਾਂ ਫਿਰ ਇੱਧਰ ਗਰਮ ਹੁੰਦਾ ਕਚੌਲ ਥੋੜਾ ਲਾਇਆ ਵਾ, ਫਿਰ ਤੱਤਾ ਠੰਡਾ ਜਿਹਾ ਹੋ ਜਾਂਦਾ।
ਨਾਲ ਇੱਧਰ ਰੋਟੀ ਦੀ ਵੀ ਤਿਆਰੀ ਚੱਲ ਪਈ ਨਾ। ਲਓ ਜੀ, ਤਰੀ ਵੀ ਲੱਗ ਗਈ ਹੁਣ। ਹੁਣ ਆਉਂਗੀ ਇਹਨੂੰ ਉਬਾਲੀ। ਲਓ ਜੀ, ਮਸਾਲਾ ਹੋ ਗਿਆ ਤਾ ਤਿਆਰ। ਲਗੇ ਹੁਣ ਅਰਬੀ ਪਾਣ ਵਿੱਚ।
ਅਮੀਰ ਹੀ ਲੱਗਦਾ ਕਹਿੰਦੇ।
ਹੁਣ ਪਾਣੀ ਦੇ ਬਾਅਦ ਤਰੀ ਹੈ ਨਾ।
ਆਹ ਦੇਖ, ਪਿੱਛੇ ਗਰਮ ਪਾਣੀ ਰੱਖਿਆ ਵਾ, ਇਸੇ ਤਰ੍ਹਾਂ ਪਾਣੀ। ਗਰਮ ਪਾਣੀ ਦੀ ਵਧੀਆ ਰਹਿੰਦੀ ਨਾ, ਨਾਲ ਹੀ ਉਬਾਲੀ ਚੱਕ ਲੈਂਦੀ, ਨਹੀਂ ਤਾਂ ਫਿਰ ਇੱਧਰ ਗਰਮ ਹੁੰਦਾ ਕਚੌਲ ਥੋੜਾ ਲਾਇਆ ਵਾ, ਫਿਰ ਤੱਤਾ ਠੰਡਾ ਜਿਹਾ ਹੋ ਜਾਂਦਾ।
ਨਾਲ ਇੱਧਰ ਰੋਟੀ ਦੀ ਵੀ ਤਿਆਰੀ ਚੱਲ ਪਈ ਨਾ। ਲਓ ਜੀ, ਤਰੀ ਵੀ ਲੱਗ ਗਈ ਹੁਣ। ਹੁਣ ਆਉਂਗੀ ਇਹਨੂੰ ਉਬਾਲੀ।
ਲਓ ਜੀ, ਮਸਾਲਾ ਰੜ ਗਿਆ, ਹੁਣ ਪਾ ਦਈਏ ਇਹਦੇ ਚ ਟਮਾਟਰ। ਟਮਾਟਰਾਂ ਨੂੰ ਥੋੜਾ ਜਿਹਾ ਰਾੜਾ ਲਾ ਲਈਏ। ਟਮਾਟਰ ਪੱਕਣੇ ਨੂੰ ਥੋੜਾ ਜਿਹਾ ਪਾਣੀ ਪਾ ਦਈਏ।
ਲਓ ਜੀ, ਮਸਾਲਾ ਹੋ ਗਿਆ ਤਾ ਤਿਆਰ, ਲਗੇ ਹੁਣ ਅਰਬੀ ਪਾਣ ਵਿੱਚ।
ਅਮੀਰ ਹੀ ਲੱਗਦਾ ਕਹਿੰਦੇ।
ਹੁਣ ਪਾਣੀ ਦੇ ਬਾਅਦ ਤਰੀ ਹੈ ਨਾ।
ਆਹ ਦੇਖ, ਪਿੱਛੇ ਗਰਮ ਪਾਣੀ ਰੱਖਿਆ ਵਾ, ਇਸੇ ਤਰ੍ਹਾਂ ਪਾਣੀ। ਗਰਮ ਪਾਣੀ ਦੀ ਵਧੀਆ ਰਹਿੰਦੀ ਨਾ, ਨਾਲ ਹੀ ਉਬਾਲੀ ਚੱਕ ਲੈਂਦੀ, ਨਹੀਂ ਤਾਂ ਫਿਰ ਇੱਧਰ ਗਰਮ ਹੁੰਦਾ ਕਚੌਲ ਥੋੜਾ ਲਾਇਆ ਵਾ, ਫਿਰ ਉੱਤਰ ਤਾਂ ਠੰਡਾ ਜਿਹਾ ਹੋ ਜਾਂਦਾ।
ਨਾਲ ਇੱਧਰ ਰੋਟੀ ਦੀ ਵੀ ਤਿਆਰੀ ਚੱਲ ਪਈ ਨਾ। ਲਓ ਜੀ, ਤਰੀ ਵੀ ਲੱਗ ਗਈ ਹੁਣ। ਹੁਣ ਆਉਂਗੀ ਇਹਨੂੰ ਉਬਾਲੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਕਰੋ ਵਿਊ ਚੈੱਕ। ਤੇ ਮੀਂਹ ਨਾਲ ਇੱਧਰ 2 ਦਿਨ ਹੋ ਗਏ ਪੈਂਦੇ ਮੀਂਹ, ਪਾਣੀ ਕਿਸ ਤਰ੍ਹਾਂ ਖੜਿਆ ਪਿਆ ਸਾਰੇ।
ਚੱਲ, ਕੁੱਕਰ ਆ ਗਿਆ, ਦਿਮਾਗ ਖਰਾਬ ਕਰ। ਅਸੀਂ ਆਏ ਜੀ ਘਾਹ ਲੈਣ, ਘਾਹ ਲੱਗੇ ਛਾਂਗਣ ਡੰਗਰਾਂ ਵਾਸਤੇ। ਜਿੱਦਾਂ ਕਿ ਤੁਹਾਨੂੰ ਪਤਾ ਵੀ ਮੀਂਹ ਪੈਂਦਾ ਤਾਂ ਕਈ ਦਿਨ ਹੋ ਗਏ, ਤਾਂ ਹੁਣ ਅਸੀਂ ਘਾਹ ਛਾਂਗ ਲਈਏ ਜੀ। ਇਹ ਛਾਂਗਣਾ ਜੀ ਕਾਕੂ ਨੇ ਦਰਖਤ, ਇਹਨੂੰ ਕਹਿੰਦੇ ਬਿਊਲ ਜੀ। ਇਹ ਲੱਗੇ ਜੀ ਛਾਂਗਣ ਅਸੀਂ ਹੁਣ।
ਕੌਣ ਚੜੂਗਾ ਇਹਦੇ ਪਰ ਇੰਨੇ ਚਿਬ? ਇਹ ਛਾਂਗਣਾ ਨਾ ਬਿਊਲ।
ਦਾਤ ਦੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਮੀਡੋ ਕਾਂਚੜੀ ਨਾਲ ਚੁਗਣ ਆਏ ਅੱਜ ਇਹ ਸਾਰੇ ਜੰਗਲ ਮਾ। ਆ ਦੇਖੋ ਕਿਸ ਤਰ੍ਹਾਂ ਚੁਗ ਰਹੇ ਆ। ਅੱਜ ਆਇਆ ਇਹਨਾਂ ਨੂੰ ਮੈਂ ਜੰਗਲ ਮਾ ਚੁਗਾਣ ਜੀ। ਤੇ ਦੇਖੋ ਜੰਗਲ ਮਾ ਵਿਊ, ਧੁੱਪਾ ਵੀ ਨਿਕਲੀ ਵੀ ਆ। ਇਹ ਬੱਕਰੀ ਕਹਿੰਦੀ ਮੈਨੂੰ ਕੁਝ ਖਾਣੇ ਨੂੰ ਦਿਓ, ਵਧੀਆ ਚੀਜ਼। ਆ ਦੇਖੋ ਜੀ, ਸਾਰੇ ਲੱਗੇ ਵੇ ਚੁਗਣ। ਮੰਮੀ ਲੱਗੀ ਘਾਹ ਵੱਢਣ।